ਮਾਰਕੀਟ ਕਮੇਟੀ ਦੇ ਨਵੇਂ ਬਣੇ ਚੇਅਰਮੈਨ ਸਰਦਾਰ ਬਲਕਾਰ ਸਿੰਘ ਗੱਜੂਮਾਜਰਾ ਅੱਜ ਸ਼ਿਵਰਾਤਰੀ ਦੇ ਪਾਵਨ ਦਿਹਾੜੇ ਦੇ ਉੱਤੇ ਸਥਾਨਕ ਸ਼ਹਿਰ ਦੀ ਅਗਰਵਾਲ ਧਰਮਸ਼ਾਲਾ ਵਿਖੇ ਪੁੱਜੇ, ਜਿੱਥੇ ਪ੍ਰਧਾਨ ਮਦਨ ਮਿੱਤਲ ਨੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਅਤੇ ਮੰਦਿਰ ਦੇ ਵਿੱਚ ਬਲਕਾਰ ਸਿੰਘ ਗੱਜੂਮਾਜਰਾ ਨੇ ਆਪਣੀ ਹਾਜ਼ਰੀ ਵੀ ਲਗਵਾਈ। ਸਮਾਣਾ ਤੋਂ ਦੀਵਾਨ ਥਰੇਜਾ ਦੀ ਰਿਪੋਰਟ।
ਸਰ ਜੀ, ਕੀ ਕਹੋਗੇ, ਤੁਹਾਨੂੰ ਮਾਰਕੀਟ ਕਮੇਟੀ ਦੀ ਇੰਨੀ ਵੱਡੀ ਚੇਅਰਮੈਨੀ ਮਿਲੀ ਹੈ?
ਸਰ, ਮੇਰੀ ਮੈਨੂੰ ਨਹੀਂ ਮਿਲੀ, ਪਬਲਿਕ ਨੂੰ ਮਿਲੀ ਹੈ। ਜਿਹੜੇ ਸਾਡੇ ਵਲੰਟੀਅਰ ਵੀਰ ਤੇ ਉਹਨਾਂ ਦੀ ਚੇਅਰਮੈਨੀ ਹੈ। ਮੈਂ ਸਿਰਫ ਇੱਕ ਕੁਰਸੀ ਤੇ ਬੈਠਣ ਵਾਲਾ। ਪਹਿਲਾਂ ਵੀ ਅਸੀਂ ਕੰਮ ਕਰਦੇ ਰਹੇ ਹਾਂ, ਅਸੀਂ ਤਾਂ ਹੁਣ ਵੀ ਕੰਮ ਹੀ ਕਰਨਾ ਹੈ। ਤੇ ਇਹ ਖੁਸ਼ੀ ਆ ਜਿਹੜੀ ਵਰਕਰਾਂ ਦੀ ਖੁਸ਼ੀ ਆ, ਮੇਰੀ ਆਪਣੀ ਕੋਈ ਉਹ ਨਹੀਂ ਹੈ, ਕਿਉਂਕਿ ਅਸੀਂ ਤਾਂ ਪਹਿਲਾਂ ਹੀ ਸਰਕਾਰ ਦਾ ਕੰਮ ਕਰ ਰਹੇ, ਸਰਕਾਰ 'ਚ ਹੈਗੇ ਸੀਗੇ। ਹੁਣ ਵਰਕਰਾਂ ਨੂੰ ਜਿਹੜੀ ਨੁਮਾਇੰਦਗੀ ਮਾਨ ਸਾਹਿਬ ਨੇ ਤੇ ਸਾਡੀ ਹਾਈ ਕਮਾਂਡ ਦਿੱਲੀ, ਸਾਡੇ ਖਾਸ ਕਰਕੇ ਸਾਬਕਾ ਮੰਤਰੀ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ ਜੀ ਦਾ ਮੈਂ ਰਿਣੀ ਰਹੂੰਗਾ ਵੀ ਜਿਨ੍ਹਾਂ ਨੇ ਇੱਕ ਆਮ ਜੇ ਘਰ ਦੇ ਜਵਾਕ ਨੂੰ ਥੱਲੋਂ ਜਿਹੜਾ ਬਿਲਕੁਲ ਥੱਲੋਂ ਚੱਕ ਕੇ ਚੇਅਰਮੈਨ ਬਣਾਇਆ। ਜਿੰਨੀਆਂ ਚੇਅਰਮੈਨੀਆਂ ਮਿਲੀਆਂ ਨੇ, ਸਾਰੀਆਂ ਗਰੀਬ ਘਰਾਂ ਦੇ ਜਵਾਕਾਂ ਨੂੰ, ਉਹਨਾਂ ਨੂੰ ਕਿਸੇ ਨੇ ਜਿਨ੍ਹਾਂ ਨੇ ਕਦੇ ਸੋਚਿਆ ਵੀ ਨਹੀਂ ਸੀ ਵੀ ਅਸੀਂ ਮੈਂਬਰ ਬਣ ਜਾਂਗੇ, ਉਹਨਾਂ ਨੂੰ ਚੇਅਰਮੈਨੀਆਂ ਮਿਲੀਆਂ ਨੇ। ਇਦੋਂ ਵੱਡੀ ਖੁਸ਼ੀ ਹੋਰ ਕੀ ਹੋ ਸਕਦੀ ਹੈ? ਕਿਉਂਕਿ ਮੇਰਾ ਤਾਂ ਇਹ ਸੁਪਨਾ ਵੀ ਨਹੀਂ ਸੀ, ਮੈਂ ਕਦੇ ਸੋਚਿਆ ਵੀ ਨਹੀਂ ਸੀ ਵੀ ਮੈਂ ਚੇਅਰਮੈਨ ਮਾਰਕੀਟ ਕਮੇਟੀ ਲੱਗੂਗਾ ਕਦੇ। ਮੈਂ ਪਾਰਟੀ ਦਾ ਸਰ, ਇਹ ਮਾਨ ਸਾਹਿਬ ਦੀ, ਜਦੋਂ ਵੀ ਮਾਨ ਸਾਹਿਬ ਹੁਕਮ ਕਰਨਗੇ ਸਾਨੂੰ, ਅਸੀਂ ਉਸੇ ਟਾਈਮ ਜਿਹੜਾ ਮਾਰਕੀਟ ਕਮੇਟੀ ਦਾ ਚਾਰਜ ਹੈ ਜਿਹੜਾ ਉਹ ਸਾਂਭਾਂਗੇ।
ਬਲਕਾਰ ਜੀ, ਕਿਹੜੇ ਕਿਹੜੇ ਕੰਮ ਨੇ ਜਿਹੜੇ ਮੰਡੀ ਦੇ ਪੈਂਡਿੰਗ, ਜਿਹੜੇ ਹੁਣ ਤੁਸੀਂ ਕਰਾਉਣ ਜਾ ਰਹੇ ਹੋ?
ਸਰ, ਬਹੁਤ ਜ਼ਿਆਦਾ ਕੰਮ ਨੇ, ਮਿਹਨਤ ਕਰਨ ਦੀ ਲੋੜ ਹੈ। ਜਿਵੇਂ ਸੜਕਾਂ ਵਗੈਰਾ ਹੋ ਗਈਆਂ, ਮੰਡੀਆਂ ਹੋ ਗਈਆਂ, ਲਾਈਟਾਂ ਮੰਡੀਆਂ ਦੀਆਂ, ਬਹੁਤ ਸਾਰਾ ਇਹੋ ਜਿਹਾ ਕੰਮ ਹੈਗਾ।
ਬਾਉਂਡਰੀ ਵਾਲ ਹੈ।
ਬਾਉਂਡਰੀਆਂ ਵਾਲਾਂ ਨੇ ਜਿਹੜੀਆਂ ਮੰਡੀਏ ਦੀਆਂ ਉੱਚੀਆਂ ਹੋਣ ਵਾਲੀਆਂ ਨੇ, ਜਾਂ ਹੋਰ ਕੋਈ ਵੀ ਹੈ, ਜਾਂ ਕੋਈ ਸੈਂਟਰ ਦਾ ਕੰਮ ਹੋਣ ਵਾਲਾ, ਆੜ੍ਹਤੀ ਐਸੋਸੀਏਸ਼ਨ ਦੇ ਨੇ, ਵਪਾਰੀਆਂ ਦੇ ਕੰਮ ਨੇ, ਉਹ ਸਾਰੇ ਨੇ ਜਿਹੜੇ ਜੀ ਲਾ ਕੇ ਕਰਾਂਗੇ। ਜਿਨ੍ਹਾਂ ਦੀਆਂ ਕੋਈ ਚੀਜ਼ਾਂ ਪਈਆਂ ਨੇ ਜਿਹੜੀਆਂ ਰੁਲ ਰਹੀਆਂ ਤੇ ਹੁਣ ਤੱਕ ਉਹਨਾਂ ਕਨੀ ਧਿਆਨ ਦੇਵਾਂਗੇ।
ਬਲਕਾਰ ਸਿੰਘ ਗੱਜੂ ਮਾਜਰਾ ਜੀ ਬੈਠੇ ਨੇ। ਬਹੁਤ ਇੱਕ ਨੀਡੀ ਘਰ ਚੋਂ ਮੈਨੂੰ ਬੜੀ ਖੁਸ਼ੀ ਹੋਈ ਪਰਸੋਂ ਪਰਸੋਂ ਜਦੋਂ ਇਹਨਾਂ ਦੇ ਆਰਡਰ ਆਏ ਚੇਅਰਮੈਨ ਦੇ। ਮੈਂ ਇਹਨੂੰ ਪਹਿਲਾਂ ਫੋਨ ਕੀਤਾ, ਇਹ ਮੈਨੂੰ ਨਾ ਨਾਮ ਨਹੀਂ ਲੱਭ ਰਿਹਾ। ਕਹਿੰਦਾ ਤੁਹਾਡੇ ਵੀਰ ਦਾ ਨਾਮ ਆ ਗਿਆ। ਇੱਕ ਮੰਤਰੀ ਸਾਹਿਬ ਨਾਲ ਦੋ ਹਜ਼ਾਰ ਬਾਰਾਂ ਚ ਚੱਦਰਾਂ ਵਿਛਾਉਂਦਾ ਸੀ। ਮੰਤਰੀ ਸਾਹਿਬ ਨੇ ਇਹ ਨਹੀਂ ਦੇਖਿਆ, ਜਦ ਕਿ ਪਹਿਲਾਂ ਮੈਂ ਲੰਬੇ ਟਾਈਮ 'ਚ ਦੇਖ ਰਿਹਾ ਸੀ, ਜਦੋਂ ਕਿਸੇ ਚੇਅਰਮੈਨੀ ਮਿਲਣੀ ਆ, ਮੰਤਰੀ ਸਾਹਿਬ ਧਨਾਢ ਬੰਦੇ ਨੂੰ ਜਾਂ ਅਮੀਰ ਬੰਦੇ ਨੂੰ ਮਿਲਣੀ ਆ, ਵਰਕਰ ਨੂੰ ਕਦੇ ਅੱਜ ਤੱਕ ਨਹੀਂ ਮਿਲਿਆ। ਪਹਿਲੀ ਵਾਰ ਮੈਂ ਆਪਣੀ ਜ਼ਿੰਦਗੀ 'ਚ ਦੇਖ ਰਿਹਾ ਵੀ ਕਿਸੇ ਨੂੰ ਜੇ ਵਰਕਰ ਨੂੰ ਮਾਨ ਮਿਲਿਆ, ਉਹ ਕਿਸੇ ਨੇ ਦਿੱਤਾ।
ਸਾਰੇ ਸ਼ਹਿਰ 'ਚ ਬਹੁਤ ਵੱਡਾ ਇਹ ਜਨੂੰਨ ਆ ਜੀ ਵੀ ਮੰਤਰੀ ਸਾਹਿਬ ਨੇ ਇੱਕ ਵਰਕਰ ਤੇ ਐਡਾ ਵੱਡਾ ਮਾਣ ਬਖਸ਼ਤਾ, ਜਦ ਕਿ ਇਸ ਕਮੇਟੀ 'ਚ ਲੱਖਾਂ ਰੁਪਏ ਵੀ ਅਪਰੋਚ ਮੇਰੇ ਕੋਲ ਵੀ ਸੀ। ਜੇ ਸਾਡਾ ਮੰਤਰੀ ਜੀ ਦੀ ਇੱਕੋ ਇੱਛਾ ਸੀ, ਮੈਂ ਆਪਣਾ ਵਰਕਰ ਬਣਾਉਣਾ, ਕੋਈ ਪੈਸੇ ਨਹੀਂ, ਉਹਨੂੰ ਇੱਜ਼ਤ ਮਾਣ ਤੁਹਾਡੇ ਵਿੱਚ ਆਪਣੇ ਫੰ- ਫੰਕਸ਼ਨਾਂ ਤੇ ਹਰੇਕ 'ਚ ਛੋਟੇ ਤੋਂ ਛੋਟੇ ਵੱਡੇ ਕਹਿੰਦੇ ਵੀ ਮੇਰੇ ਵਾਸਤੇ ਮੈਂ ਵੀ ਇੱਕ ਵਰਕਰ ਹਾਂ, ਮੈਨੂੰ ਐਡਾ ਵੱਡਾ ਰੁਤਬਾ ਦਿੱਤਾ। ਮੈਂ ਐਮਐਲਏ ਵੀ ਨਹੀਂ ਜ਼ਿੰਦਗੀ ਸੋਚ ਸਕਦਾ ਸੀ, ਹੁਣ ਤਾਂ ਮੈਨੂੰ ਮੰਤਰੀ ਬਣਾਤਾ ਤੁਸੀਂ ਲੋਕਾਂ ਨੇ, ਸਮਾਣੇ ਦੇ ਲੋਕਾਂ ਨੇ। ਵੀ ਜੇ ਬਣਾਉਂਗਾ ਮੈਂ ਕਿਸੇ ਛੋਟੇ ਨੂੰ, ਵਰਕਰ ਨੂੰ ਬਣਾਉਂਗਾ, ਕੋਈ ਪੈਸੇ ਵਾਲੇ ਨਹੀਂ, ਜਿਹੜਾ ਮੇਰੇ ਔਖੇ ਟਾਈਮ ਪਾਰਟੀ ਨਾਲ ਔਖੇ ਟਾਈਮ ਖੜਿਆ। ਇਸ ਕਰਕੇ ਆਪਾਂ ਨੂੰ ਸ਼ਹਿਰ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਬੜਾ ਮਾਣ ਹੋਇਆ ਇਸ ਗੱਲ ਤੇ। ਮੰਤਰੀ ਸਾਹਿਬ, ਤੁਸੀਂ ਹਮੇਸ਼ਾ ਹੀ ਵਧਾਈ ਦੇ ਪਾਤਰ ਰਹੋਗੇ। ਬਲਕਾਰ ਜੀ ਤਾਂ ਰਹਿਣ ਹੀ ਰਹਿਣ ਤੇ ਤੁਸੀਂ ਇਸ ਦੇ ਬਹੁਤ ਵੱਡੇ ਹੱਕਦਾਰ ਹੋ। ਸਾਰੇ ਸ਼ਹਿਰ 'ਚ ਮੇਰੇ ਕੋਲ ਕੱਲ੍ਹ ਬਹੁਤ ਬੰਦਿਆਂ ਦੇ ਫੋਨ ਆਏ ਵੀ ਬੜਾ ਮੰਤਰੀ ਸਾਹਿਬ ਨੇ ਬਹੁਤ ਚੰਗਾ ਕੰਮ ਕੀਤਾ, ਵੀ ਜਿਹੜਾ ਦੋ ਹਜ਼ਾਰ ਬਾਰਾਂ ਤੋਂ ਤੁਹਾਡੀਆਂ ਚ- ਚੱਦਰਾਂ ਵਿਛਾਉਂਦਾ ਸੀ, ਨੰਗੇ ਪੈਰ ਫਿਰਦਾ ਸੀ, ਇੱਕ ਸਕੂਟਰ ਤੇ ਫਿਰਨ ਵਾਲੇ ਬੰਦੇ ਨੂੰ ਐਡਾ ਬੜਾ ਤੁਸੀਂ ਨੇ ਰੁਤਬਾ ਦਿੱਤਾ, ਲਾਲ ਬੱਤੀ ਵਾਲੀ ਗੱਡੀ 'ਚ ਬਿਠਾਤਾ। ਇਸ ਕਰਕੇ ਮੈਂ ਸਾਰੇ ਸ਼ਹਿਰ ਵਾਸੀਆਂ ਵੱਲੋਂ ਵੀ, ਸਾਡੇ ਮੈਂਬਰਾਂ ਵੱਲੋਂ ਵੀ, ਅਗਰਵਾਲ ਧਰਮਸ਼ਾਲਾ ਵੱਲੋਂ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ।